Drone ਵੀ, ਜਿਹਦੀ ਮਦਦ ਨਾਲ ਅਸੀਂ ਇਹ ਚੈੱਕ ਕਰ ਰਹੇ ਹਾਂ ਵੀ ਕਿਤੇ ਕੋਈ ਚਾਈਨਾ ਡੋਰ ਤਾਂ ਨਹੀਂ ਵਰਤ ਰਿਹਾ ਜਾਂ ਕੋਈ ਵੱਡਾ ਡੀਜੇ ਦਾ ਸਿਸਟਮ ਲਗਾ ਕੇ ਕੋਈ ਅ, ਛੱਤਾਂ ਦੇ ਉੱਪਰ ਕੋਈ ਹੁੱਲੜਬਾਜ਼ੀ ਤਾਂ ਨਹੀਂ ਕਰ ਰਿਹਾ। ਜੇਕਰ ਡਰੋਨ ਦੇ ਵਿੱਚ ਉਸ ਤਰ੍ਹਾਂ ਦੀ ਸਾਡੇ ਗੱਲ ਧਿਆਨ ਚ ਆਉਂਦੀ ਹੈ, ਤਾਂ ਜੋ ਜਿਹੜੀਆਂ ਸ- ਸਾਡੀਆਂ ਸਪੈਸ਼ਲ ਟੀਮਾਂ ਬਣਾਈਆਂ ਗਈਆਂ, ਅਸੀਂ ਤੁਰੰਤ ਉਹਨਾਂ ਨੂੰ ਫੋਨ ਤੇ ਕਾਲ ਕਰਕੇ ਦੱਸਦੇ ਹਾਂ ਕਿ ਇਸ ਜਗ੍ਹਾ ਤੇ ਜਿਹੜਾ ਹੈਗਾ ਅ, ਚਾਈਨਾ ਡੋਰ ਦੀ ਵਰਤੋਂ ਹੋ ਰਹੀ ਹੈ ਜਾਂ ਹੁੱਲੜਬਾਜ਼ੀ ਹੋ ਰਹੀ ਆ, ਤਾਂ ਉਹ ਜਿਹੜੀਆਂ ਸਾਡੀਆਂ ਟੀਮਾਂ ਮੌਕੇ ਤੇ ਤੁਰੰਤ ਪਹੁੰਚ ਕੇ ਪਹੁੰਚਣਗੀਆਂ ਤੇ ਉਹਨਾਂ ਦੇ ਖਿਲਾਫ ਜਿਹੜਾ ਅਸੀਂ ਸਖਤ ਐਕਸ਼ਨ ਲਵਾਂਗੇ। ਕਾਫੀ ਮੁਕੱਦਮੇ ਦਰਜ ਕੀਤੇ ਹੈਗੇ ਅ, ਚਾਈਨਾ ਡੋਰ ਵਰਤਣ ਤੇ ਰੱਖਣ ਵਾਲਿਆਂ ਦੇ ਖਿਲਾਫ। ਔਰ ਸੈਕੰਡਲੀ ਅਸੀਂ ਲੋਕਾਂ ਨੂੰ ਇਸ- ਇਸ ਵਾਰੀ ਅਪੀਲ ਵੀ ਅ, ਕੀਤੀ ਹੈ ਕਿ ਵੀ ਜਿਹੜੀ ਚਾਈਨਾ ਡੋਰ ਦੇ ਇਹ ਮਾੜੇ ਪ੍ਰਭਾਵ ਹੈ, ਚਾਈਨਾ ਡੋਰ ਆਪਣੇ ਬੱਚਿਆਂ ਨੂੰ ਨਾ ਖਰੀਦ ਕੇ ਦਿੱਤੀ ਜਾਵੇ, ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ।
ਪੂਰੇ ਦੇਸ਼ ਦੀ ਤਰ੍ਹਾਂ ਬਠਿੰਡਾ ਅੰਦਰ ਵੀ ਬਸੰਤ ਬੜੇ ਹੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ ਤੇ ਉਧਰ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੀ ਬਸੰਤ ਨੂੰ ਲੈ ਕੇ ਸਖਤ ਨਜ਼ਰ ਆ ਰਹੀ ਹੈ, ਕਿਉਂਕਿ ਇਸ ਵਾਰ ਜ਼ਿਲ੍ਹਾ ਬਠਿੰਡਾ ਅੰਦਰ ਪੁਲਿਸ ਵੱਲੋਂ ਵੱਡੀ ਤਾਦਾਦ ਵਿੱਚ ਚਾਈਨਾ ਡੋਰ ਦੇ ਮਾਮਲੇ ਵੀ ਦਰਜ ਕੀਤੇ ਗਏ ਨੇ। ਚਾਈਨਾ ਡੋਰ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਵੀ ਕੀਤੀ ਗਈ ਹੈ। ਇਸ ਵਕਤ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਬਠਿੰਡੇ ਦੀਆਂ ਕਿ ਕਿਸ ਤਰ੍ਹਾਂ ਛੱਤਾਂ ਦੇ ਉੱਤੇ ਲੋਕ ਨੇ ਜਿਹੜੇ ਬਸੰਤ ਮਨਾ ਰਹੇ ਨੇ, ਡੀਜੇ ਲਗਾ ਕੇ ਇੰਜੋਏ ਕਰ ਰਹੇ ਨੇ ਤੇ ਉੱਥੇ ਹੀ ਬਠਿੰਡਾ ਪੁਲਿਸ ਹੈ ਡਰੋਨ ਦੇ ਨਾਲ ਚੈਕਿੰਗ ਕਰ ਰਹੀ ਹੈ। ਡਰੋਨ ਦੇ ਨਾਲ, ਦੂਰਬੀਨ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਖੁਦ ਡੀਐਸਪੀ ਅਧਿਕਾਰੀ ਨੇ ਜਿਹੜੇ ਉਹ ਖੁਦ ਜਾ ਰਹੇ ਨੇ, ਚੈਕਿੰਗਾਂ ਕਰ ਰਹੇ ਨੇ ਕਿ ਕੋਈ ਹਾਦਸਾ ਨਾ ਵਾਪਰੇ, ਕਿਉਂਕਿ ਪਿਛਲੇ ਦਿਨਾਂ ਵਿੱਚ ਵੀ ਬਠਿੰਡਾ ਪੁਲਿਸ ਨੇ ਸਖਤੀ ਰੱਖੀ ਹੈ। ਚਾਈਨਾ ਡੋਰ ਨੂੰ ਲੈ ਕੇ ਕਾਫੀ ਸਖਤੀ ਨਜ਼ਰ ਆਈ ਹੈ। ਇਸ ਵਾਰ ਤੁਸੀਂ ਦੇਖ ਸਕਦੇ ਹੋ ਕਿ ਵਿਸ਼ੇਸ਼ ਡਰੋਨ ਆ ਜਿਹੜਾ ਬਠਿੰਡਾ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈ ਤਾਂ ਜੋ ਕੋਈ ਚਾਈਨਾ ਡੋਰ ਨਾਲ ਨੁਕਸਾਨ ਨਾ ਹੋਵੇ। ਇਸ ਨੂੰ ਦੇਖਦੇ ਹੋਏ ਗੱਲਬਾਤ ਕਰਦੇ ਆ ਡੀਐਸਪੀ ਹਰਬੰਸ ਸਿੰਘ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੀ ਸਖਤੀ ਇਸ ਵਾਰ ਕੀਤੀ ਜਾ ਰਹੀ ਹੈ? ਲੋਕ ਆਪਣਾ ਤਿਉਹਾਰ ਮਨਾਉਂਦੇ ਨੇ, ਬੇਸ਼ੱਕ ਬੜੀ ਅਮਨੋ ਅਮਾਨ ਨਾਲ ਮਨਾਉਣ, ਇਸ ਨੂੰ ਖਾਸ ਇਸ ਮੱਦੇ ਨਜ਼ਰ ਬਠਿੰਡਾ ਪੁਲਿਸ ਵੱਲੋਂ ਪਹਿਲਾਂ ਹੀ ਸਖਤੀਆਂ ਕੀਤੀਆਂ ਗਈਆਂ ਸੀ।
ਜੀ, ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਅ, ਮੈਡਮ ਅਵਨੀਤ ਕੌਂਡਲ ਆਈਪੀਐਸ ਜੀ, ਉਹਨਾਂ ਵੱਲੋਂ ਜਿਹੜੀ ਹੈਗੀ ਅ, ਚਾਈਨਾ ਡੋਰ ਦੇ ਅਗੇਂਸਟ ਜਿਹੜੀ ਹੈਗੀ ਸਾਡੇ ਜ਼ਿਲ੍ਹੇ ਬਠਿੰਡੇ ਦੇ ਵਿੱਚ ਬੜੀ ਵੱਡੇ ਪੱਧਰ ਤੇ ਜਿਹੜੀ ਹੈ ਡਰਾਈਵ ਚਲਾਈ ਗਈ ਹੈਗੀ। ਅਸੀਂ ਹੁਣ ਤੱਕ ਕਾਫੀ ਮੁਕੱਦਮੇ ਦਰਜ ਕਰ ਚੁੱਕੇ ਹਾਂਗੇ ਔਰ ਜੋ ਚਾਈਨਾ ਡੋਰ ਵੇਚਦੇ ਸੀ ਜਾਂ ਸਟੋਰ ਕਰਕੇ ਰੱਖੀ ਹੋਈ ਸੀ, ਉਹਨਾਂ ਤੋਂ ਅਸੀਂ ਚਾਈਨਾ ਡੋਰ ਬਰਾਮਦ ਕਰਾ ਕੇ ਉਹਨਾਂ ਦੇ ਖਿਲਾਫ ਅਸੀਂ ਐਫ ਆਈ ਆਰਸ ਵੀ ਦਰਜ ਕੀਤੀਆਂ ਹੈਗੀਆਂ। ਅੱਜ ਜਿਹੜਾ ਹੈਗਾ ਸਾਡਾ ਅ, ਬਸੰਤ ਪੰਚਮੀ ਦਾ ਤਿਉਹਾਰ ਹੋਣ ਕਰਕੇ ਜਿਹੜਾ ਸਾਡੇ ਅ, ਸ਼ਹਿਰ ਬਠਿੰਡੇ ਦੇ ਵਿੱਚ ਜਿਹੜੇ ਹੈਗੇ ਸੀ ਕਾਫੀ ਅ, ਸ਼ਹਿਰ ਦੇ ਵਿੱਚ ਨਾਕਾਬੰਦੀਆਂ ਕਰਵਾਈਆਂ ਗਈਆਂ ਔਰ ਪੈਟਰੋਲਿੰਗ ਪਾਰਟੀਆਂ ਵੀ ਜਿਹੜੀਆਂ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਆ ਨੂੰ ਵੰਡ ਕੇ ਉੱਥੇ ਉਹ ਗਸ਼ਤ ਕਰ ਰਹੀਆਂ ਨੇ। ਇੱਕ ਅਸੀਂ ਸਪੈਸ਼ਲ ਟੀਮਾਂ ਵੀ ਬਣਾਈਆਂ ਗਈਆਂ ਹੈਗੀਆਂ, ਜਿਹੜੀਆਂ ਲੋਕ ਛੱਤਾਂ ਦੇ ਉੱਪਰ ਅ, ਪਤੰਗ ਚੜਾਉਂਦੇ ਆ ਜਾਂ ਕੋਈ ਚਾਈਨਾ ਡੋਰ ਵਰਤਦੇ ਆ ਜਾਂ ਕੋਈ ਡੀਜੇ, ਵੱਡੇ ਪੱਧਰ ਤੇ ਡੀਜੇ ਸਿਸਟਮ ਲਗਾ ਕੇ ਜਿਹੜਾ ਹੁੱਲੜਬਾਜ਼ੀ ਕਰਦੇ ਆ, ਉਹਨਾਂ ਦੇ ਲਈ ਅਸੀਂ ਇੱਕ ਸਪੈਸ਼ਲ ਜਿਹੜੀਆਂ ਅ, ਟੀਮਾਂ ਨਿਯੁਕਤ ਕੀਤੀਆਂ ਗਈਆਂ। ਔਰ ਉਸ ਤੋਂ ਇਲਾਵਾ ਅਸੀਂ ਅ, ਕਿਲ੍ਹਾ ਮੁਬਾਰਕ ਅ, ਗੁਰਦੁਆਰਾ ਸਾਹਿਬ ਦੇ ਉੱਪਰ ਜਿਹੜਾ ਕਾਫੀ ਸ਼ਹਿਰ ਦੇ ਵਿੱਚ ਉੱਚਾ ਬਣਿਆ ਹੋਇਆ ਹੈਗਾ, ਇਹਦੇ ਵਿੱਚ ਅਸੀਂ ਜਿਹੜਾ ਆਪਦੇ ਅ, ਜਵਾਨਾਂ ਨੂੰ ਜਿਹੜੀਆਂ ਦੂਰਬੀਨ ਦਿੱਤੀਆਂ ਹੋਈਆਂ ਨੇ, ਜਿਹੜੇ ਉਹ ਲੋਕਾਂ ਦੇ ਛੱਤਾਂ ਤੇ ਜੋ ਪਤੰਗ ਚੜਾ ਰਹੇ ਹੈ ਜਾਂ ਪਤੰਗ ਉਡਾ ਰਹੇ ਆ, ਉਹਨਾਂ ਤੇ ਨਿਗਰਾਨੀ ਰੱਖ ਰਹੇ ਆ। ਇਸ ਤੋਂ ਇਲਾਵਾ ਅਸੀਂ ਜਿਹੜਾ ਇੱਥੇ ਡਰੋਨ ਦੀ ਵੀ ਉਡਾ- ਉਡਾਇਆ ਹੋਇਆ ਹੈਗਾ ਡਰੋਨ ਨੂੰ ਵੀ, ਜਿਹਦੀ ਮਦਦ ਨਾਲ ਅਸੀਂ ਇਹ ਚੈੱਕ ਕਰ ਰਹੇ ਹਾਂ ਵੀ ਕਿਤੇ ਕੋਈ ਚਾਈਨਾ ਡੋਰ ਤਾਂ ਨਹੀਂ ਵਰਤ ਰਿਹਾ ਜਾਂ ਕੋਈ ਵੱਡਾ ਡੀਜੇ ਦਾ ਸਿਸਟਮ ਲਗਾ ਕੇ ਕੋਈ ਅ, ਛੱਤਾਂ ਦੇ ਉੱਪਰ ਕੋਈ ਹੁੱਲੜਬਾਜ਼ੀ ਤਾਂ ਨਹੀਂ ਕਰ ਰਿਹਾ। ਜੇਕਰ ਡਰੋਨ ਦੇ ਵਿੱਚ ਉਸ ਤਰ੍ਹਾਂ ਦੀ ਸਾਡੇ ਗੱਲ ਧਿਆਨ ਚ ਆਉਂਦੀ ਹੈ, ਤਾਂ ਜੋ ਜਿਹੜੀਆਂ ਸ- ਸਾਡੀਆਂ ਸਪੈਸ਼ਲ ਟੀਮਾਂ ਬਣਾਈਆਂ ਗਈਆਂ, ਅਸੀਂ ਤੁਰੰਤ ਉਹਨਾਂ ਨੂੰ ਫੋਨ ਤੇ ਕਾਲ ਕਰਕੇ ਦੱਸਦੇ ਹਾਂ ਕਿ ਇਸ ਜਗ੍ਹਾ ਤੇ ਜਿਹੜਾ ਹੈਗਾ ਅ, ਚਾਈਨਾ ਡੋਰ ਦੀ ਵਰਤੋਂ ਹੋ ਰਹੀ ਹੈ ਜਾਂ ਹੁੱਲੜਬਾਜ਼ੀ ਹੋ ਰਹੀ ਆ, ਤਾਂ ਉਹ ਜਿਹੜੀਆਂ ਸਾਡੀਆਂ ਟੀਮਾਂ ਮੌਕੇ ਤੇ ਤੁਰੰਤ ਪਹੁੰਚ ਕੇ ਪਹੁੰਚਣਗੀਆਂ ਤੇ ਉਹਨਾਂ ਦੇ ਖਿਲਾਫ ਜਿਹੜਾ ਅਸੀਂ ਸਖਤ ਐਕਸ਼ਨ ਲਵਾਂਗੇ।
ਸਰ, ਮਾਮਲੇ ਵੀ ਕਾਫੀ ਦਰਜ ਕੀਤੇ ਗਏ ਨੇ, ਚੈਕਿੰਗ ਵੀ ਕੀਤੀ ਹੈ। ਕਿੰਨਾ ਕੁ ਅਸਰ ਦੇਖਦੇ ਹੋ ਅ, ਇਸ ਵਾਰ ਚੋਣ- ਅ, ਚਾਈਨਾ ਡੋਰ ਦਾ ਜਿਹੜਾ ਬ- ਬਠਿੰਡਾ 'ਚ ਦੇਖਣ ਨੂੰ ਮਿਲਿਆ? ਬੇਸ਼ੱਕ ਪਿਛਲੇ ਸਮੇਂ 'ਚ ਕਾਫੀ ਨੁਕਸਾਨ ਹੋਏ ਇੱਥੇ, ਇਸ ਵਾਰ ਵੀ ਦੋ ਲੋਕ ਨੇ ਜਿਹੜੇ ਇੰਜਰਡ ਹੋਏ ਨੇ, ਤੇ ਕਿ- ਕਿੰਨਾ ਕੁ ਫਾਇਦਾ ਮੰਨਦੇ ਹੈਗੇ?
ਦੇਖੋ ਜੀ, ਅ, ਅਸੀਂ ਇਸ ਵਾਰੀ ਵੀ ਅ, ਜਿਹੜਾ ਹੈਗਾ ਕਾਫੀ ਮੁਕੱਦਮੇ ਦਰਜ ਕੀਤੇ ਹੈਗੇ ਅ, ਚਾਈਨਾ ਡੋਰ ਵਰਤਣ ਤੇ ਰੱਖਣ ਵਾਲਿਆਂ ਦੇ ਖਿਲਾਫ, ਔਰ ਸੈਕੰਡਲੀ ਅਸੀਂ ਲੋਕਾਂ ਨੂੰ ਇਸ- ਇਸ ਵਾਰੀ ਅਪੀਲ ਵੀ ਅ, ਕੀਤੀ ਹੈਗੀ ਵੀ ਜਿਹੜੀ ਚਾਈਨਾ ਡੋਰ ਦੇ ਇਹ ਮਾੜੇ ਪ੍ਰਭਾਵ ਹੈ, ਚਾਈਨਾ ਡੋਰ ਆਪਣੇ ਬੱਚਿਆਂ ਨੂੰ ਨਾ ਖਰੀਦ ਕੇ ਦਿੱਤੀ ਜਾਵੇ, ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਅ, ਕਿਤੇ ਨਾ ਕਿਤੇ ਜਾ ਕੇ ਜਿਹੜੀ ਅਸੀਂ ਲੋਕਾਂ ਨੂੰ ਲੋਕਾਂ ਤੇ ਸਖਤੀ ਕੀਤੀ ਹੈ ਚਾਈਨਾ ਡੋਰ ਰੱਖਣ ਤੇ ਵੇਚਣ ਵਾਲਿਆਂ ਦੇ ਅਗੇਂਸਟ ਸਖਤੀ ਕਰਨ ਤੇ ਸਾਡੀ ਜੋ ਅਸੀਂ ਅਪੀਲ ਕੀਤੀ ਹੈ ਪਬਲਿਕ ਨੂੰ, ਉਹਦੇ ਨਾਲ ਜਿਹੜਾ ਹੈਗਾ ਕਾਫੀ ਚੰਗਾ ਅੱਛਾ ਜਿਹੜਾ ਅਸਰ ਦੇਖਣ ਨੂੰ ਅੱਜ ਮਿਲ ਰਿਹਾ ਹੈਗਾ।
ਸਰ, ਡਰਾਈਵ ਚੱਲਦੀ ਹੈ ਤੁਹਾਡੀ ਚਾਈਨਾ ਡੋਰ ਦੇ ਖਿਲਾਫ, ਤੁਹਾਨੂੰ ਲੱਗਦਾ ਪਹਿਲਾਂ ਚਲਾਈਆਂ ਜਾਣ ਜਾਂ ਲਗਾਤਾਰ ਇਹ ਜਾਰੀ ਰਵੇ ਤਾਂ ਜੋ ਪਹਿਲਾਂ ਜਿਹੜੇ ਸਟਾਕ ਕਰਦੇ ਨੇ ਉਹਨਾਂ ਦੀ ਚੈਕਿੰਗ ਹੋ ਸਕੇ, ਸਟਾਕ ਨਾ ਕਰ ਸਕਣ ਇਸ ਤਰ੍ਹਾਂ?
ਦੇਖੋ ਜੀ, ਵੈਸੇ ਤਾਂ ਅਸੀਂ ਸਮੇਂ-ਸਮੇਂ ਦੇ ਅਨੁਸਾਰ ਜਦੋਂ ਸਾਨੂੰ ਜਾਣਕਾਰੀ ਮਿਲਦੀ ਹੈ, ਕਿਤੇ ਚਾਈਨਾ ਡੋਰ ਦੀ ਸਾਨੂੰ ਇਤਲਾਹ ਮਿਲਦੀ ਹੈ, ਅਸੀਂ ਤੁਰੰਤ ਜਿਹੜਾ ਐਕਸ਼ਨ ਕਰਕੇ ਉਸ ਦੇ ਖਿਲਾਫ ਜਦੋਂ ਬਰਾਮਦਗੀ ਹੁੰਦੀ ਹੈ ਤਾਂ ਅਸੀਂ ਐਫ ਆਈ ਆਰ ਦਰਜ ਕਰਦੇ ਹਾਂਗੇ। ਹੁਣ ਵੀ ਅਸੀਂ ਤਕਰੀਬਨ ਦੋ ਢਾਈ ਮਹੀਨੇ ਤੋਂ ਜਿਹੜੀ ਹੈ ਚਾਈਨਾ ਡੋਰ ਦੇ ਅਗੇਂਸਟ ਜਿਹੜੀ ਹੈ ਕਾਰਵਾਈ ਸਟਾਰਟ ਕੀਤੀ ਹੋਈ ਹੈ। ਹਾਂ, ਪਰ ਇਹ ਜਿਹੜੀ ਚਾਈਨਾ ਡੋਰ ਜਿਹੜੀ ਸਟੋਰੇਜ ਹੈ ਵੱਡੇ ਪੱਧਰ ਤੇ ਹੁੰਦੀ ਹੈ, ਉਹ ਕਾਫੀ ਸਮਾਂ ਪਹਿਲਾਂ ਹੋ ਜਾਂਦੀ ਹੈਗੀ। ਇਹਦੇ ਵਿੱਚ ਅਗਰ ਅਸੀਂ ਅ, ਸ਼ਾਇਦ ਅੱਜ ਤੋਂ ਛੇ ਮਹੀਨੇ ਜਾਂ ਸੱਤ ਮਹੀਨੇ ਪਹਿਲਾਂ ਡਰਾਈਵ ਅੱਛੀ ਸਟਾਰਟ ਕਰਦੇ ਤਾਂ ਹੋ ਸਕਦਾ ਇਸ ਦੇ ਇਸ ਤੋਂ ਵੀ ਚੰਗੇ ਰਿਜ਼ਲਟ ਆ ਸਕਦੇ ਸੀ।
ਬਿਲਕੁਲ, ਇਹ ਸਨ ਡੀਐਸਪੀ ਜਿਨ੍ਹਾਂ ਨੇ ਦੱਸਿਆ ਕਿ ਚਾਈਨਾ ਡੋਰ ਤੇ ਖਾਸ ਨਜ਼ਰਸਾਨੀ ਰੱਖੀ ਜਾ ਰਹੀ ਹੈ, ਉੱਥੇ ਹੀ ਜਿਹੜੇ ਹੁੱਲੜਬਾਜ਼ ਨੇ ਉਹਨਾਂ ਦੇ ਉੱਤੇ ਵੀ ਖਾਸ ਨਜ਼ਰਸਾਨੀ ਰੱਖੀ ਜਾ ਰਹੀ ਹੈ ਤਾਂ ਜੋ ਜੇ ਕੋਈ ਹੁੱਲੜਬਾਜ਼ੀ ਕਰਦਾ ਹੈ, ਖਰਾਬੀ ਕਰਦਾ ਤੇ ਉਹਦੇ ਸਖਤ ਆ ਜਿਹੜੀ ਕਾਰਵਾਈ ਵੀ ਕੀਤੀ ਜਾਵੇਗੀ। ਮਨੀਸ਼ ਗਰਗ, PTC News, Bathinda.